ਸਕੈਮ ਦਾ ਬੋਲਬਾਲਾ ਉਹ ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਕਦੇ ਕਿਸ ਰੂਪ ਵਿੱਚ, ਕਦੇ ਵਿੱਚ, ਪਰ ਅੱਜ ਕੱਲ੍ਹ ਡਿਜੀਟਲੀ ਸਕੈਮ ਨੇ ਜਿਹੜੇ ਉਹ ਸਭ ਤੋਂ ਵੱਧ ਹੋ ਰਹੇ ਨੇ। ਤੇ ਜਦੋਂ ਕਦੇ ਵੀ ਆਪਾਂ ਤੁਸੀਂ ਦੇਖਦੇ ਹੋਵੋਗੇ ਵੀ ਕਾਲ ਕਰਦੇ ਹੋ ਤਾਂ ਕਾਲ ਦੇ ਉੱਪਰ ਟੈਲੀਕਾਮ ਕੰਪਨੀਆਂ ਨੇ ਜਿਹੜੀਆਂ ਉਹ ਇੱਕ ਰਿਕਾਰਡਿੰਗ ਚਲਾਉਂਦੇ ਨੇ ਸਭ ਤੋਂ ਪਹਿਲਾਂ ਕਿ ਤੁਹਾਡੇ ਕੋਲੇ ਕੋਈ O T P message ਜਾਂ ਲਿੰਕ ਆਵੇ ਤਾਂ ਉਸ ਨੂੰ ਰਿਪਲਾਈ ਨਹੀਂ ਕਰਨਾ, ਕਿਉਂਕਿ ਉਹ ਸਕੈਮ ਹੋ ਸਕਦਾ, ਤੁਹਾਡੇ ਨਾਲ ਫਰਾਡ ਹੋ ਸਕਦਾ, ਤੁਹਾਡੀ ਬਹੁਤ ਸਾਰੀ ਮਨੀ ਹੈ ਜਿਹੜੀ ਉਹ ਆਪਦੇ ਕੋਲੇ ਡਿਜੀਟਲੀ ਟ੍ਰਾਂਸਫਰ ਕਰਵਾ ਸਕਦੇ ਨੇ ਤੇ ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤਾਂ ਅੱਜ ਆਪਾਂ ਇਸ ਤਰ੍ਹਾਂ ਦੇ ਕੁਝ ਸਕੈਮਸ ਦੀ ਹੈ ਜਿਹੜੀ ਉਹ ਗੱਲਬਾਤ ਕਰਾਂਗੇ ਤੇ ਉਸ ਤੋਂ ਪਹਿਲਾਂ ਤੁਸੀਂ ਆਪਣੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਆਓ ਅੱਗੇ ਆਪਾਂ ਆਪਣੀ ਵੀਡੀਓ ਦੇ ਵਿੱਚ ਇਹਨਾਂ ਸਕੈਮਸ ਦੇ ਬਾਰੇ 'ਚ ਜਿੰਨਾ ਹੋ ਸਕਦਾ ਉਹ ਗੱਲ ਕਰਦੇ ਹਾਂ ਤੇ ਅਵੇਅਰ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਡਿਜੀਟਲ ਅਰੈਸਟ ਨਾਂ ਦੀ ਚੀਜ਼ ਹੁੰਦੀ ਕੀ ਹੈ। ਇਹ ਹੁੰਦਾ ਹੈ ਕਿ ਤੁਹਾਨੂੰ ਕੋਈ ਅਨਨੋਨ ਪਰਸਨ ਆਪਦੇ ਆਪ ਨੂੰ ਇੱਕ ਵੱਡਾ ਅਧਿਕਾਰੀ ਦੱਸ ਕੇ ਕਾਲ ਕਰਦਾ ਹੈ ਜਾਂ ਫਿਰ ਈਮੇਲ ਕਰਦਾ ਹੈ ਜਾਂ ਫਿਰ ਤੁਹਾਨੂੰ ਮੈਸੇਜ ਕਰਦਾ ਹੈ ਕਿ ਸਾਨੂੰ ਇੰਨੀ ਮਨੀ ਚਾਹੀਦੀ ਹੈ, ਜਿਹਨੂੰ ਕਹਿੰਦੇ ਨੇ ਐਕਸਟੋਰਸ਼ਨ। ਮਨੀ ਚਾਹੀਦੀ ਹੈ ਤੇ ਤੁਹਾਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦਾ, ਡਰਾਉਣ ਦੀ ਕੋਸ਼ਿਸ਼ ਕਰਦਾ, ਧਮਕਾਉਣ ਦੀ ਕੋਸ਼ਿਸ਼ ਕਰਦਾ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਫੇਕ ਕਾਲਸ ਨੇ ਇਹਨੂੰ ਕਿਹਾ ਜਾਂਦਾ ਡਿਜੀਟਲ ਅਰੈਸਟ, ਜਦੋਂ ਕਿ ਇਹ ਸਭ ਕੁਝ ਫੇਕ ਹੁੰਦਾ। ਸਭ ਤੋਂ ਵੱਡੀ ਗੱਲ ਹੈ ਜੋ ਇਸ ਡਿਜੀਟਲ ਅਰੈਸਟ ਦੀ ਆਪਾਂ ਜੇ ਗੱਲ ਕਰੀਏ ਤਾਂ ਤੁਸੀਂ ਕਦੇ ਨਾ ਕਦੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਕਦੇ ਨਾ ਕਦੇ ਤੁਸੀਂ ਨਾ ਕੋਈ ਨਾ ਕੋਈ ਕਲਿੱਪ ਜਾਂ ਇਸ ਤਰ੍ਹਾਂ ਦਾ ਵੀਡੀਓ ਦੇਖਿਆ ਹੋਵੇਗਾ ਕਿ ਇੱਕ ਵੀਡੀਓ ਕਾਲ ਆਉਂਦੀ ਹੈ। ਉਸ ਵੀਡੀਓ ਕਾਲ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਕਿ ਸਾਹਮਣੇ ਕੋਈ ਪੁਲਿਸ ਦਾ ਅਧਿਕਾਰੀ ਜਾਂ ਕੋਈ ਵੱਡਾ ਇੰਸਪੈਕਟਰ ਆ ਜੋ ਸਾਹਮਣੇ ਬਣ ਕੇ ਫੇਕ ਬਣ ਕੇ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤੇ ਪੁੱਛਦਾ ਕਿ ਤੁਹਾਡੇ ਬੱਚੇ ਕਿੱਥੇ ਨੇ। ਸਭ ਤੋਂ ਪਹਿਲਾ ਕੁਐਸਚਨ ਉਹਨਾਂ ਦਾ ਇਹੀ ਹੁੰਦਾ ਤੇ ਸਾਹਮਣੇ ਜੋ ਪੇਰੈਂਟਸ ਨੇ ਉਹ ਬੋਲਦੇ ਨੇ ਕਿ ਮੇਰਾ ਬੱਚਾ ਬਾਹਰ ਗਿਆ ਹੋਇਆ, ਘੁੰਮਣ ਗਿਆ ਹੋਇਆ ਜਾਂ ਆਪਣੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਗਿਆ ਹੋਇਆ। ਤਾਂ ਉਹ ਅੱਗੇ ਰਿਪਲਾਈ ਕਰਦਾ ਕਿ ਤੁਹਾਡਾ ਬੱਚਾ ਜਿਹੜਾ ਅਸੀਂ ਅਰੈਸਟ ਕਰ ਲਿਆ, ਉਹਦੇ ਕੋਲੇ ਫੇਕ ਮਨੀ ਜਾਂ ਡਰੱਗਸ ਨੇ, ਇਸ ਤਰ੍ਹਾਂ ਉਹ ਸਾਡੇ ਗ੍ਰਿਫਤ ਦੇ ਵਿੱਚ ਹੈ, ਤਾਂ ਉਹਨੂੰ ਅਗਰ ਤੁਸੀਂ ਛੁਡਵਾਉਣਾ ਤਾਂ ਸਾਡੇ ਇਸ ਅਕਾਊਂਟ ਦੇ ਵਿੱਚ ਇੰਨੇ ਪੈਸੇ ਪਾ ਦਿਓ। ਤਾਂ ਪੇਰੈਂਟਸ ਆਬਵੀਅਸਲੀ ਕਿ ਕਈ ਵਾਰੀ ਇਸ ਚੀਜ਼ ਤੋਂ ਡਰ ਜਾਂਦੇ ਨੇ ਤੇ ਉਹ ਕੀ ਕਰਦੇ ਨੇ, ਉਹਨਾਂ ਨੂੰ ਉਹ ਪੈਸਾ ਜਿਹੜਾ ਉਹ ਦੇ ਦਿੰਦੇ ਨੇ। ਤਾਂ ਇਸ ਤਰ੍ਹਾਂ ਦੀਆਂ ਫੇਕ ਕਾਲਸ ਨੇ ਜਿਹੜੀਆਂ ਇਹ ਡਿਜੀਟਲ ਅਰੈਸਟ ਵਾਲੇ ਕੇਸ ਦੇ ਵਿੱਚ ਆਉਂਦੇ ਨੇ। ਤਾਂ ਇਸ ਤਰ੍ਹਾਂ ਕਿਸੇ ਨੂੰ ਵੀ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਵੀ ਮਨੀ ਹੈ ਜਿਹੜੀ ਉਹ ਸੈਂਡ ਨਹੀਂ ਕਰਨੀ।
पापा को फोन करती हूँ बेटा, रुक जा।
मम्मी, आप इससे बात कर ले मम्मी, मुझे बहुत मार रहे हैं मम्मी।
बेटा रुक जा, अभी तेरे पापा को फोन करती हूँ बेटा, रुक जा।
हेलो।
जी।
हेलो।
ਤੇ ਕਈ ਵਾਰ ਤੁਹਾਨੂੰ ਇਸ ਤਰ੍ਹਾਂ ਦੇ ਫੇਕ ਕਾਲ ਵੀ ਆਉਂਦੇ ਨੇ ਕਿ ਕਿਹਾ ਜਾਂਦਾ ਕਿ ਤੁਹਾਡੇ ਫੋਨ ਨੰਬਰ ਦੇ ਉੱਪਰ ਨੈਟ ਪੈਕ ਆ ਜਿਹੜਾ ਇੱਕ ਮਹੀਨੇ ਲਈ ਜਾਂ ਦੋ ਮਹੀਨਿਆਂ ਦੇ ਲਈ ਹੈ ਜਿਹੜਾ ਉਹ ਬਿਲਕੁਲ ਫ੍ਰੀ ਦਿੱਤਾ ਜਾਊਗਾ। ਅਗਰ ਤੁਸੀਂ ਇਸ ਦੇ ਆਫਰ ਨੂੰ ਅਸੈਪਟ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲੇ ਇੱਕ ਲਿੰਕ ਆ ਰਿਹਾ, ਜਿਸ ਲਿੰਕ ਨੂੰ ਤੁਸੀਂ ਕਲਿੱਕ ਕਰੋਗੇ ਤੇ ਤੁਹਾਡੇ ਕੋਲੇ ਨੈਟ ਪੈਕ ਆ ਜਿਹੜਾ ਉਹ ਫ੍ਰੀ ਹੋ ਜਾਏਗਾ। ਬਟ ਉਹ ਇਸ ਤਰ੍ਹਾਂ ਦਾ ਹੁੰਦਾ ਕਿ ਥੋੜ੍ਹਾ ਜਿਹਾ ਕੰਪਲਿਕੇਟਡ ਹੁੰਦਾ ਕਿ ਤੁਹਾਨੂੰ ਸਮਝ ਨਹੀਂ ਆਉਂਦੀ। ਤੇ ਫਿਰ ਉਹ ਕਹਿੰਦੇ ਨੇ ਅਗਰ ਤੁਸੀਂ ਇਸ ਨੂੰ ਅਵੇਲ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸਕਰੀਨ ਆ ਜਿਹੜੀ ਉਹ ਸ਼ੇਅਰ ਕਰੋ। ਜਦੋਂ ਉਹ ਉਸ ਨੈੱਟ ਦੇ ਥਰੂ ਤੁਹਾਡੀ ਸਕਰੀਨ ਨੂੰ ਸ਼ੇਅਰ ਕਰ ਲੈਂਦੇ ਨੇ ਤਾਂ ਉਸ ਤੋਂ ਬਾਅਦ ਤੁਹਾਨੂੰ ਇੱਕ O T P ਆਉਂਦਾ, ਜਿਹੜਾ O T P ਉਹਨਾਂ ਨੂੰ ਤੁਹਾਡੀ ਸ਼ੇਅਰ ਕੀਤੀ ਹੋਈ ਸਕਰੀਨ ਦੇ ਉੱਪਰ ਸਾਫ਼ ਨਜ਼ਰ ਆਉਂਦਾ ਤੇ ਉਹ ਉਸ ਦਾ ਯੂਜ਼ ਕਰਕੇ ਵੀ ਤੁਹਾਡੇ ਜਿਹੜੇ ਪੈਸੇ ਨੇ ਉਹਨਾਂ ਨੂੰ ਟ੍ਰਾਂਸਫਰ ਕਰ ਸਕਦੇ ਨੇ ਡਿਜੀਟਲੀ। ਤਾਂ ਕਰਕੇ ਇਸ ਤਰ੍ਹਾਂ ਦਾ ਕੋਈ ਵੀ ਆਫਰ ਆ ਜਿਹੜਾ ਕਦੇ ਐਕਸੈਪਟ ਨਾ ਕਰੋ। ਕੋਈ ਵੀਡੀਓ ਕਾਲ ਲਈ ਆਫਰ ਕਰ ਰਿਹਾ ਤਾਂ ਤੁਸੀਂ ਵੀਡੀਓ ਕਾਲ ਆ ਜਿਹੜੀ ਉਹ ਐਕਸੈਪਟ ਨਹੀਂ ਕਰਨੀ ਹੈ।
ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ ਤੁਹਾਨੂੰ ਕਿਸੇ ਫੇਕ ਕੰਪਨੀ ਜਾਂ ਕਿਸੇ ਬੈਂਕ ਦਾ ਨਾਮ ਲੈ ਕੇ ਇੱਕ ਕਾਲ ਆਉਂਦੀ ਹੈ ਤੇ ਉਸ ਕਾਲ ਦੇ ਵਿੱਚ ਕਿਹਾ ਜਾਂਦਾ ਕਿ ਤੁਹਾਡਾ ਅਕਾਊਂਟ ਜਾਂ ਜਿਹੜਾ ਤੁਹਾਡਾ ਪ੍ਰੋਸੀਜਰ ਆ ਸਾਡੇ ਕੋਲੇ ਬਹੁਤ ਹੀ ਜ਼ਿਆਦਾ ਬੈਸਟ ਤਰੀਕੇ ਦੇ ਨਾਲ ਚੱਲ ਰਿਹਾ ਹੈ, ਤਾਂ ਸਾਡੇ ਵੱਲੋਂ ਤੁਹਾਨੂੰ ਇੱਕ ਆਫਰ ਦਿੱਤੀ ਜਾਂਦੀ ਆ ਜਿਹਦੇ ਵਿੱਚ ਉਹ ਕੋਈ ਫੇਕ ਇਸ ਤਰ੍ਹਾਂ ਦਾ ਐਬਰੀਵੇਸ਼ਨ ਦੇ ਜਾਂਦੇ ਨੇ, ਜਿਵੇਂ I T P ਦਿੱਤਾ, ਇੰਟਰਨੈਸ਼ਨਲ ਟੂਰ ਪੈਕੇਜ ਦਿੱਤਾ, ਵੀ ਤੁਹਾਨੂੰ ਇੰਟਰਨੈਸ਼ਨਲ ਟੂਰ ਪੈਕੇਜ ਦਿੱਤਾ ਜਾਂਦਾ ਤੇ ਉਹ ਵੀ ਫ੍ਰੀ ਆਫ ਕਾਸਟ। ਤੁਸੀਂ ਸਿਰਫ ਇੱਕ ਕੋਡ ਹੈ ਉਹਨੂੰ ਕਰੈਕ ਕਰਨਾ ਜਾਂ ਫਿਰ ਇੱਕ ਲਿੰਕ ਆ ਉਹਨੂੰ ਕਰੈਕ ਕਰਨਾ ਤੇ ਤੁਸੀਂ ਸਾਡਾ ਇਹ ਆਫਰ ਹੈ ਜਿਹੜਾ ਅਵੇਲ ਕਰ ਸਕਦੇ ਹੋ। ਤਾਂ ਕਈ ਵਾਰ ਕੀ ਹੁੰਦਾ ਕਿ ਇਸ ਤਰ੍ਹਾਂ ਦੇ ਪੈਕੇਜ ਦੇ ਝਾਂਸੇ ਦੇ ਵਿੱਚ ਆ ਕੇ ਲੋਕ ਉਸ ਨੂੰ ਅਸੈਪਟ ਕਰ ਲੈਂਦੇ ਨੇ। ਅਸੈਪਟ ਕਰ ਲੈਂਦੇ ਤਾਂ ਤੁਹਾਡੇ ਕੋਲੇ O T P ਆਉਂਦਾ, ਤਾਂ ਉਹ ਉਸ O T P ਦੀ ਵੀ ਇਸ ਤਰ੍ਹਾਂ ਦੀ ਐਬਰੀਵੇਸ਼ਨ ਦਿੰਦੇ ਨੇ ਕਿ ਬੰਦਾ ਇਹਨੂੰ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਅੱਛਾ ਇਹ ਸੱਚਮੁੱਚ ਹੀ ਇਹ ਚੀਜ਼ ਹੋ ਸਕਦੀ ਹੈ। ਤਾਂ ਉਹਨੂੰ ਮਸਲਨ ਕਹਿ ਦਿੰਦੇ ਨੇ ਕਿ I T C, ਮਤਲਬ ਇੰਟਰਨੈਸ਼ਨਲ ਟੂਰ ਕੋਡ। ਤਾਂ ਇਸ ਤਰ੍ਹਾਂ ਦੇ ਆਫਰ ਨੇ ਜਿਹੜੇ ਉਹ ਕਦੇ ਵੀ ਅਸੈਪਟ ਨਹੀਂ ਕਰਨੇ, ਕਿਉਂਕਿ ਇਹ ਵੀ ਸਭ ਫੇਕ ਹੁੰਦੇ ਨੇ। ਕੋਈ ਵੀ ਫ੍ਰੀ ਆਫ ਕਾਸਟ ਜਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਘੱਟ ਖਰਚ ਦੇ ਵਿੱਚ ਵੱਡੇ ਟੂਰ ਪੈਕੇਜ ਨੇ ਜਿਹੜੇ ਕਦੇ ਵੀ ਕੋਈ ਨਹੀਂ ਦਿੰਦਾ, ਤਾਂ ਕਰਕੇ ਤੁਸੀਂ ਇਸ ਚੀਜ਼ ਤੋਂ ਵੀ ਬਚਣਾ ਹੈ।
ਮੇਰੇ ਨਾਲ ਪਿਛਲੇ ਕੁਝ ਮਹੀਨਿਆਂ 'ਚ ਇੱਕ ਫਰਾਡ ਹੋਇਆ ਸੀ। ਉਹ ਮੇਰੇ ਰਿਸ਼ਤੇਦਾਰ ਦੱਸ ਕੇ ਮੇਰੇ ਤੋਂ ਇੱਕ ਲੱਖ ਰੁਪਈਆ ਟ੍ਰਾਂਸਫਰ ਕਰਾ ਗਿਆ ਸੀ ਤੇ ਫਿਰ ਮੈਂ ਸਾਈਬਰ ਕ੍ਰਾਈਮ ਨੇ ਬਹੁਤ ਮਦਦ ਕੀਤੀ, ਖੋਜ ਕੀਤੀ ਤਾਂ ਹਜ਼ਾਰ ਰੁਪਈਆ ਵਾਪਸ ਆ ਗਿਆ। ਤੇ ਇਹ ਸਾਰਾ ਇਹਨਾਂ ਦੀ ਹਿੰਮਤ ਹੈ, ਮਿਹਨਤ ਹੈ ਸਾਈਬਰ ਕ੍ਰਾਈਮ ਵਾਲਿਆਂ ਦੀ, ਮਿਹਨਤੀ ਸਟਾਫ ਹੈ ਜਿਨ੍ਹਾਂ ਨੇ ਪੈਸੇ ਮਿਲਵਾਤੇ, ਜਦੋਂ ਕਿ ਮੈਨੂੰ ਸਾਰੇ ਕਹਿੰਦੇ ਸੀ ਪੈਸੇ ਮੁੜਦੇ ਨਹੀਂ। ਉਹਨਾਂ ਵੀ ਜੇ ਵੀ ਕਿਸੇ ਨਾਲ ਇਸ ਤਰ੍ਹਾਂ ਕੋਈ ਠੱਗੀ ਹੁੰਦੀ ਹੈ, ਫਰਾਡ ਹੁੰਦਾ, ਤਾਂ ਇਹਨਾਂ ਕੋਲ ਸ਼ਿਕਾਇਤ ਕਰੋ ਸਾਈਬਰ ਕ੍ਰਾਈਮ ਕੋਲ।
ਪਿਛਲੇ ਇੱਕ ਡੇਢ ਮਹੀਨੇ ਤੋਂ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਨੇ ਜਿਹੜੇ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੇ ਨੇ, ਲੋਕਾਂ ਦੇ ਘਰ ਇਨਵੀਟੇਸ਼ਨ ਆ ਰਹੇ ਨੇ। ਪਿਛਲੇ ਇੱਕ ਡੇਢ ਮਹੀਨੇ ਤੋਂ ਇਸ ਤਰ੍ਹਾਂ ਦੇ ਬਹੁਤ ਸਾਰੇ ਸਕੈਮ ਹੋਏ ਨੇ ਕਿ ਹਰ ਸਟੇਟ ਦੀ ਪੁਲਿਸ ਅਧਿਕਾਰੀਆਂ ਨੇ ਲੋਕਾਂ ਨੂੰ ਅਵੇਅਰ ਕੀਤਾ ਕਿ ਤੁਹਾਡੇ ਕੋਲੇ ਇੱਕ WhatsApp ਦੇ ਉੱਪਰ P D F file ਜਾਂ A P K file ਦੇ ਰੂਪ ਦੇ ਵਿੱਚ ਤੁਹਾਡੇ ਕੋਲ ਇਨਵੀਟੇਸ਼ਨਸ ਆਉਂਦੇ ਨੇ। ਜ਼ਿਆਦਾਤਰ ਲੋਕ ਨੇ ਜਿਹੜੇ ਉਹ ਚੀਜ਼ ਨੂੰ ਖੋਲ੍ਹ ਕੇ ਚੈੱਕ ਕਰ ਹੀ ਲੈਂਦੇ। ਉਸ A P K file ਦੇ ਅੰਦਰ ਵਾਇਰਸ ਸੀ, ਤਾਂ ਉਸ ਵਾਇਰਸ ਦੀ ਵਜ੍ਹਾ ਨਾਲ ਉਹ ਜੋ ਲੋਕ ਭੇਜਦੇ ਨੇ ਤਾਂ ਉਹ ਤੁਹਾਡੇ ਮੋਬਾਈਲ ਫੋਨ ਨੂੰ ਹੈਕ ਕਰ ਲੈਂਦੇ। ਉਹਦੇ ਵਿੱਚ ਜਿੰਨੀ ਮਹੱਤਵਪੂਰਨ ਜਾਣਕਾਰੀ ਆ ਉਹ ਸਾਰੀ ਦੀ ਸਾਰੀ ਉਹਨੂੰ ਟਰੈਕ ਕਰ ਲੈਂਦੇ ਨੇ, ਟਰੈਕ ਕਰਕੇ ਆਪਣੇ ਕੋਲ ਲੈ ਜਾਂਦੇ ਸੀ, ਤਾਂ ਉਹਦੇ ਨਾਲ ਵੀ ਤੁਹਾਡਾ ਨੁਕਸਾਨ ਹੋ ਸਕਦਾ ਸੀ। ਬਹੁਤ ਸਾਰੇ ਸਟੇਟਾਂ ਦੇ ਪੁਲਿਸ ਅਧਿਕਾਰੀਆਂ ਨੇ ਲੋਕਾਂ ਨੂੰ ਅਵੇਅਰ ਕੀਤਾ ਸੀ, ਤਾਂ ਉਹਨਾਂ ਦਾ ਮਤਲਬ ਇਹੀ ਸੀ ਕਿ ਤੁਹਾਡੇ ਕੋਲ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਸਾਈਬਰ ਕ੍ਰਾਈਮ ਦੇ ਨਾਲ ਕੰਟੈਕਟ ਜ਼ਰੂਰ ਕਰੋ, ਤਾਂ ਜੋ ਤੁਸੀਂ ਇਸ ਤਰ੍ਹਾਂ ਦੇ ਫਰਾਡ ਹੋਣ ਤੋਂ ਬਚ।
ਇੱਕ ਨਵੀਂ ਕਿਸਮ ਦੇ ਫਰਾਡ ਤੋਂ ਬਚਾਉਣ ਲਈ ਤੁਹਾਡੇ ਨਾਲ ਜਿਹੜੀ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਇਹ ਜਾਣਕਾਰੀ ਉਹਨਾਂ ਵੀਰਾਂ ਲਈ ਹੈ ਜਿਹੜੇ WhatsApp ਦੀ ਵਰਤੋਂ ਕਰਦੇ ਆ ਫੋਨ ਦੇ ਵਿੱਚ, ਜਿਨ੍ਹਾਂ ਦੇ ਵਿੱਚ WhatsApp app ਹੈ ਜਿਹੜੀ ਉਹ ਇੰਸਟਾਲ ਕੀਤੀ ਹੋਈ ਹੈ। ਉਹ ਸਾਰੇ ਵੀਰ ਜਾਣਕਾਰੀ ਹੈ ਜਿਹੜੀ ਧਿਆਨ ਨਾਲ ਸੁਣਨ। ਅੱਜ ਕੱਲ੍ਹ ਜਿਹੜਾ WhatsApp ਗਰੁੱਪਾਂ ਦੇ ਵਿੱਚ ਅਨਨੋਨ ਨੰਬਰਾਂ ਤੋਂ ਜਿਹੜਾ ਵਿਆਹ ਦਾ ਜਿਹੜਾ ਆਪਾਂ ਸੱਦਾ ਪੱਤਰ ਕਹਿ ਸਕਦੇ ਹਾਂ, A P K file ਜਾਂ P D F file ਦੇ ਵਿੱਚ ਪਾਇਆ ਜਾ ਲਿੰਕ ਦੇ ਉੱਪਰ, ਇਹਦੇ ਐਪ ਦੇ ਉੱਪਰ ਤੁਹਾਡਾ ਫੋਨ ਹੈ ਜਿਹੜਾ ਉਹ ਹੈਕ ਹੋ ਸਕਦਾ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਚੀਜ਼ ਹੋ ਸਕਦੀ ਹੈ ਕਿ ਸਕੈਮਰਸ ਨੇ ਜਿਹੜੇ ਉਹ ਤੁਹਾਡੇ ਘਰ ਤੱਕ ਪਹੁੰਚ ਜਾਣ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਕੀ ਹੋ ਰਿਹਾ ਕਿ ਆਪਾਂ ਡਿਲੀਵਰੀ ਆਪਣੇ ਘਰ ਤੱਕ ਮੰਗਵਾਉਂਦੇ ਹਾਂ, ਕੋਈ ਵੀ ਚੀਜ਼ ਆ ਕਿਸੇ ਵੀ ਕੰਪਨੀ ਤੋਂ ਮੰਗਵਾਉਂਦੇ ਹਾਂ ਤਾਂ ਆਪਾਂ ਜ਼ਿਆਦਾਤਰ ਕੈਸ਼ ਔਨ ਡਿਲੀਵਰੀ ਹੈ ਜਿਹੜੀ ਉਹ ਅਸੈਪਟ ਕਰ ਲੈਂਦੇ ਹਾਂ। ਤੇ ਜ਼ਰੂਰੀ ਨਹੀਂ ਹੈ ਕਿ ਤੁਸੀਂ ਹਰ ਵਕਤ ਆਪਣੇ ਘਰ ਦੇ ਵਿੱਚ ਮੌਜੂਦ ਹੋ, ਤੁਹਾਡੀ ਜਗ੍ਹਾ ਤੇ ਤੁਹਾਡੇ ਘਰ ਦਾ ਕੋਈ ਹੋਰ ਮੈਂਬਰ ਵੀ ਹੋ ਸਕਦਾ। ਤਾਂ ਤੁਹਾਡੇ ਘਰ ਦੇ ਹੋਰ ਮੈਂਬਰ ਨੂੰ ਵੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਅੱਜ ਕੋਈ ਡਿਲੀਵਰੀ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਦੋ ਚਾਰ ਦਿਨਾਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਕੋਈ ਕੈਸ਼ ਔਨ ਡਿਲੀਵਰੀ ਆਵੇ ਤਾਂ ਉਹਦੀ ਜਾਣਕਾਰੀ ਹੋਣੀ ਚਾਹੀਦੀ ਹੈ। ਮਸਲਨ ਅਗਰ ਤੁਸੀਂ ਆਪਣੇ ਘਰ ਦੇ ਵਿੱਚ ਨਹੀਂ ਹੋ ਤਾਂ ਤੁਹਾਡੇ ਘਰ ਦੇ ਵਿੱਚ ਕੋਈ ਅਨਨੋਨ ਪਰਸਨ, ਮੰਨ ਲਓ ਸਕੈਮਰ ਹੀ ਆ ਗਿਆ ਕੋਈ, ਤੇ ਉਹਨੇ ਆ ਕੇ ਕਿਹਾ ਕਿ ਤੁਹਾਡੀ ਡਿਲੀਵਰੀ ਹੈ ਜੀ ਕੈਸ਼ ਔਨ ਡਿਲੀਵਰੀ ਆ, ਤੇ ਮੈਨੂੰ ਕੈਸ਼ ਪੇਮੈਂਟ ਦੀ ਜਗ੍ਹਾ ਤੇ ਤੁਸੀਂ ਗੂਗਲ ਪੇ ਜਾਂ ਇਸ ਤਰ੍ਹਾਂ ਦੀ ਕੋਈ ਵੀ ਪੇਮੈਂਟ ਆ ਜਿਹੜੀ ਸਾਨੂੰ ਕਰੋ, ਡਿਜੀਟਲ ਪੇਮੈਂਟ ਆ ਜਿਹੜੀ ਉਹ ਸਾਨੂੰ ਕਰ ਦਿਓ। ਤੇ ਉਹ ਕੀ ਕਰ ਸਕਦੇ ਨੇ ਕਿ ਤੁਹਾਨੂੰ ਇੱਕ ਕੋਡ ਦੇ ਦੇਣਗੇ ਜਿਹਦੇ ਨਾਲ O T P ਤੁਹਾਡੇ ਫੋਨ ਤੇ ਆਵੇਗਾ, ਤੁਸੀਂ O T P ਦਿਓਗੇ ਤਾਂ ਤੁਹਾਡੀ ਪੇਮੈਂਟ ਆ ਜਿਹੜੀ ਉਹ ਉਸ ਸਕੈਮਰ ਦੇ ਅਕਾਊਂਟ ਦੇ ਵਿੱਚ ਚਲੀ ਜਾਵੇਗੀ। ਤਾਂ ਇਸ ਦੀ ਜਾਣਕਾਰੀ ਘਰ ਦੇ ਵਿੱਚ ਹਰ ਇੱਕ ਬੰਦੇ ਨੂੰ ਹੋਣੀ ਚਾਹੀਦੀ ਵੀ ਕਿਸ ਤਰ੍ਹਾਂ ਦੀ ਕੋਈ ਡਿਲੀਵਰੀ ਤੁਹਾਡੇ ਘਰ ਆ ਰਹੀ ਹੈ, ਹੈ ਤਾਂ ਉਹ ਕਿਹੜੀ ਹੈ, ਨਹੀਂ ਹੈ ਤਾਂ ਉਹ ਵੀ ਪਤਾ ਹੋਣਾ ਚਾਹੀਦਾ, ਤਾਂ ਜੋ ਤੁਸੀਂ ਇਸ ਤਰ੍ਹਾਂ ਦੇ ਸਕੈਮ ਤੋਂ ਬਚ ਸਕੋ। ਤੇ ਇਸ ਤਰ੍ਹਾਂ ਦੇ ਡਿਜੀਟਲ ਪੇਮੈਂਟ ਜੋ ਵੀ ਕਰ ਰਿਹਾ, ਮੰਨ ਲਓ ਆਪਣੇ ਆਮ ਘਰਾਂ ਦੇ ਵਿੱਚ ਹੀ, ਉਹਨੂੰ ਹੀ ਕਰਨੀ ਚਾਹੀਦੀ ਹੈ ਜਿਹਨੂੰ ਇਸ ਦੇ ਬਾਰੇ 'ਚ ਪੂਰੀ ਤਰ੍ਹਾਂ ਦੀ ਨੌਲੇਜ ਹੈ। ਮੰਨ ਲਓ ਕੋਈ ਬਜ਼ੁਰਗ ਨੇ ਆਪਣੇ ਘਰ ਦੇ ਜੋ ਜ਼ਿਆਦਾ ਪੜ੍ਹੇ ਲਿਖੇ ਨਹੀਂ ਪਰ ਥੋੜ੍ਹੀ ਬਹੁਤ ਆ ਉਹ ਜਾਣਕਾਰੀ ਰੱਖਦੇ ਆ ਕਿ ਪੇਮੈਂਟ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਨਹੀਂ ਕਰਨੀ ਹੈ, ਤਾਂ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਜਾਂ ਉਹ ਬਜ਼ੁਰਗ ਨੇ ਜਿਹੜੇ ਆਪਣੇ ਘਰ ਦੇ, ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਪੇਮੈਂਟ ਕਰਨ ਤੋਂ ਮਨਾ ਕਰੋ ਜਾਂ ਉਹਨਾਂ ਦੇ ਫੋਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਡਿਜੀਟਲ ਪੇਮੈਂਟ ਵਾਲੀ ਐਪ ਆ ਜਿਹੜੀ ਉਹ ਇੰਸਟਾਲ ਨਾ ਕਰੋ। ਕਿਉਂਕਿ ਅੱਜ ਕੱਲ੍ਹ ਇੱਕ ਹੋਰ ਵੀ ਹੈ ਕਿ ਆਪਾਂ ਕਿਤੇ ਵੀ ਪੇਮੈਂਟ ਕਰਨੀ ਹੈ ਤਾਂ ਇੱਕ ਅਪਰੂਵਲ ਦਾ ਮੈਸੇਜ ਆਉਂਦਾ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਾਈਟਸ ਨੇ, ਬਹੁਤ ਸਾਰੀਆਂ ਦੀ ਇਸ ਤਰ੍ਹਾਂ ਦੀਆਂ ਜਗ੍ਹਾ ਨੇ, ਜਦੋਂ ਆਪਾਂ ਪੇਮੈਂਟ ਕਰਦੇ ਹਾਂ ਤਾਂ ਆਪਣੇ ਕੋਲੇ ਅਪਰੂਵਲ ਦਾ ਮੈਸੇਜ ਆਉਂਦਾ। ਮੰਨ ਲਓ ਬਿਜਲੀ ਬੋਰਡ ਮਹਿਕਮੇ ਦੇ ਵਿੱਚ ਹੀ ਆਪਾਂ ਆਪਣੇ ਬਿੱਲ ਦੀ ਪੇਮੈਂਟ ਕਰਦੇ ਹਾਂ ਤਾਂ ਉਹਦੇ ਵਿੱਚ ਵੀ ਕਿਸ ਕਈ ਇਸ ਤਰ੍ਹਾਂ ਦੇ ਕੇਸ ਨੇ ਜਦੋਂ ਤੁਹਾਡੇ ਕੋਲੇ ਅਪਰੂਵਲ ਦੇ ਲਈ ਪੇਮੈਂਟ ਆਉਂਦੀ ਆ ਤਾਂ ਅਪਰੂਵਲ ਆਪਾਂ ਕਰ ਦਿੰਦੇ ਹਾਂ ਤਾਂ ਉਹ ਪੇਮੈਂਟ ਹੁੰਦੀ ਆ। ਤਾਂ ਇਸ ਤਰ੍ਹਾਂ ਦੇ ਫਰਾਡ ਤੋਂ ਬਚਣ ਲਈ ਤੁਹਾਡੇ ਘਰ ਦੇ ਵਿੱਚ ਸਿਰਫ ਉਸ ਤਰ੍ਹਾਂ ਦੇ ਲੋਕਾਂ ਨੂੰ ਹੀ ਅਲਾਓ ਕਰੋ ਇਸ ਤਰ੍ਹਾਂ ਦੀ ਪੇਮੈਂਟ ਜਿਨ੍ਹਾਂ ਨੂੰ ਇਹਦੇ ਬਾਰੇ 'ਚ ਜਾਣਕਾਰੀ ਹੈ ਵੀ ਕਿੱਥੇ ਆਪਣੇ ਅਪਰੂਵਲ ਦੇਣੀ ਹੈ, ਕਿੱਥੇ ਅਪਰੂਵਲ ਨਹੀਂ ਦੇਣੀ।
ਸਕੈਮਰਸ ਨੇ ਨਾ ਇੱਕ ਹੋਰ ਨਵਾਂ ਟ੍ਰੈਂਡ ਆ ਜਿਹੜਾ ਉਹ ਸ਼ੁਰੂ ਕੀਤਾ ਹੋਇਆ ਤੇ ਸ਼ਾਇਦ ਹੁਣ ਵੀ ਚੱਲਦਾ ਹੋਣਾ, ਕਿ ਮੇਰੇ ਹੀ ਨੋਨ ਦੇ ਵਿੱਚ ਨਾ ਕਿਸੇ ਬੰਦੇ ਨੇ ਜਿਹੜਾ ਇੱਕ ਤੇ ਆਰਡਰ ਪਲੇਸ ਕੀਤਾ ਹੋਇਆ ਸੀ ਤੇ ਇਹ ਸਕੈਮਰਸ ਨੇ ਜਿਹੜੇ ਉਹ ਪਤਾ ਨਹੀਂ ਕਿਸ ਤਰ੍ਹਾਂ ਉਹ ਆਰਡਰ ਦੀ I D ਹੈ ਜਿਹੜੀ ਉਹਨੂੰ ਕਨਫਰਮ ਕਰ ਲੈਂਦੇ ਨੇ ਤੇ ਤੁਹਾਨੂੰ ਇੱਕ ਮੈਸੇਜ ਕਰ ਦਿੰਦੇ ਨੇ ਕਿ ਤੁਸੀਂ ਇਸ ਸਾਡੇ ਦਿੱਤੇ ਹੋਏ ਲਿੰਕ ਦੇ ਉੱਪਰ ਪੰਜ ਜਾਂ ਦਸ ਰੁਪਏ ਨੇ ਜਿਹੜੇ ਗੂਗਲ ਪੇ ਜਾਂ ਫੋਨ ਪੇ ਕਰੋ ਤੇ ਨਾਲ ਆਪਣਾ ਐਡਰੈਸ ਆ ਜਿਹੜਾ ਉਹ ਰੀਕਨਫਰਮ ਕਰੋ, ਕਿਉਂਕਿ ਤੁਹਾਡਾ ਜਿਹੜਾ ਆਰਡਰ ਉਹ ਕਿਤੇ ਲੋਸਟ ਹੋ ਗਿਆ। ਤਾਂ ਤੁਸੀਂ ਅਗਰ ਇਹ ਕੰਮ ਕਰੋਗੇ ਤਾਂ ਤੁਹਾਨੂੰ ਜਿਹੜਾ ਤੁਹਾਡਾ ਆਰਡਰ ਉਹ ਸੇਫਲੀ ਤੁਹਾਡੇ ਤੱਕ ਪਹੁੰਚ ਜਾਏਗਾ। ਪਰ ਇਸ ਤਰ੍ਹਾਂ ਕਦੇ ਵੀ ਕਿਸੇ ਦੇ ਝਾਂਸੇ ਵਿੱਚ ਨਹੀਂ ਆਉਣਾ, ਤਾਂ ਇਹ ਵੀ ਇੱਕ ਫਰਾਡ ਹੈ ਤੇ ਤੁਸੀਂ ਇਹ ਕੰਮ ਕਦੇ ਵੀ ਨਹੀਂ ਕਰਨਾ।
ਕਿਸੇ ਵੀ ਅਨਨੋਨ ਮੈਸੇਜ ਜਾਂ ਕਿਸੇ ਵੀ ਅਨਨੋਨ ਕਾਲ ਦੇ ਉੱਪਰ ਜ਼ਿਆਦਾ ਰਿਪਲਾਈ ਨਾ ਕਰੋ, ਜ਼ਿਆਦਾ ਸਮਾਂ ਉਹਨਾਂ ਨਾਲ ਗੱਲਬਾਤ ਨਾ ਕਰੋ। ਅਗਰ ਤੁਹਾਡੇ ਕੰਮ ਦੀ ਕਾਲ ਨਹੀਂ ਹੈ ਤਾਂ ਡਿਸਕਨੈਕਟ ਕਰੋ। ਤਾਂ ਇਸ ਚੀਜ਼ ਲਈ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਤਾਂ ਇਸ ਤੋਂ ਹੋਰ ਵੀ ਬਹੁਤ ਸਾਰੀਆਂ ਐਗਜ਼ਾਮਪਲਸ ਹੋ ਸਕਦੇ ਨੇ, ਪਰ ਜਿੰਨੀਆਂ ਅੱਜ ਮੇਰੇ ਦਿਮਾਗ ਦੇ ਵਿੱਚ ਸੀ ਮੈਂ ਉਹ ਤੁਹਾਡੇ ਸਭ ਨਾਲ ਸ਼ੇਅਰ ਕੀਤੀਆਂ। ਇਹ ਕਿਸੇ ਨਾਲ ਵੀ ਹੋ ਸਕਦਾ, ਸੋ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰੋ ਕਿ ਤੁਹਾਨੂੰ ਬਾਅਦ ਦੇ ਵਿੱਚ ਪਛਤਾਉਣਾ ਪਵੇ। Thank you so much.